2 ਮਿੰਟ ਵੇਟ ਕਰੀਏ ਆਪਾਂ ਰਹਿਣ ਦਿਹੇ ਅੱਛਾ ਮੇਰੇ ਵੱਲੋਂ ਸਮਾਜ ਸੇਵਾ ਦੇ ਵਿੱਚ ਛੋਟੇ ਛੋਟੇ ਕਾਰਜਾਂ ਕਰਕੇ ਅੱਜ ਇੱਕ ਨੂਰ ਵੈਲਫੇਅਰ ਸੁਸਾਇਟੀ ਵੱਲੋਂ ਮੈਨੂੰ ਸਨਮਾਨ ਦਿੱਤਾ ਗਿਆ ਮੈਂ ਸੁਸਾਇਟੀ ਦੇ ਸਾਰੇ ਨਵੇਂ ਪੁਰਾਣੇ ਮੈਂਬਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਤਾਂ ਜੋ ਮੇਰੇ ਛੋਟੇ ਛੋਟੇ ਕੰਮਾਂ ਨੂੰ ਮੈਨੂੰ ਹੋਰ ਹਲਾਸ਼ੇਰੀ ਦਿੱਤੀ ਕਿ ਤਾਂ ਜੋ ਮੈਂ ਹੋਰ ਲੋਕਾਂ ਦੇ ਨਾਲ ਜੁੜਾਂ ਸਰ ਜਿਸ ਤਰ੍ਹਾਂ ਨਸ਼ੇ ਨੌਜਵਾਨ ਫਿਰ ਨਸ਼ਾ ਵੱਲ ਜਾ ਰਿਹਾ ਹੈ। ਰਕੀ ਗਤੀ ਸੀ ਕਿਹਾ। ਅਹ ਦੇਖੋ ਸਾਡੇ ਡਿਪਾਰਟਮੈਂਟ ਵੱਲੋਂ ਅਹ ਬੱਚਿਆਂ ਨੂੰ ਸਪੋਰਟਸ ਨਾਲ ਜੋੜਨ ਦੀ ਬਹੁਤ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਗਈਆਂ। ਅਹ ਮੈਂ ਖੁਦ ਵੀ ਸਪੋਰਟਸਮੈਨ ਹਾਂ ਤੇ ਬੱਚਿਆਂ ਨੂੰ ਹੁਣ ਕਰਾਉਂਦੇ ਵੀ ਰਹੇ ਹਾਂ। ਹੁਣ ਵੀ ਟਾਈਮ ਜਿੰਨੇ ਬੱਚੇ ਆਉਂਦੇ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਬੱਚਿਆਂ ਨੂੰ ਸਪੋਰਟਸ ਨਾਲ ਜੋੜੀਏ ਨਸ਼ਿਆਂ ਤੋਂ ਦੂਰ ਰੱਖੀਏ। ਠੀਕ ਹੈ ਜੀ ਆਈ ਸਰਜ ਦਾ ਕੀ ਪ੍ਰੋਗਰਾਮ ਸੀ ਤੁਹਾਡਾ ਕੀ ਰੱਖਿਆ ਕੀ ਨਾਮ ਆਪਣਾ ਅੱਜ ਬਹੁਤ ਹੀ ਖੁਸ਼ੀ ਦਾ ਦਿਨ ਹੈ ਕਿ ਜੋ ਪਿਛਲੇ 3 ਸਾਲ ਤੋਂ ਇੱਕ ਨੂਰ ਵੈਲਫੇਅਰ ਸੁਸਾਇਟੀ ਰਜਿਸਟਰ ਬਠਿੰਡਾ ਚੱਲ ਰਹੀ ਹੈ ਅੱਜ ਉਸ ਦੀ ਭਰਮੀ ਮੀਟਿੰਗ ਹੋਈ ਹੈ ਜਿਦੇ ਮੁਖ ਮਹਿਮਾਨ ਸਾਡੇ ਸਰਦਾਰ ਅਮਰੀਕ ਸਿੰਘ ਜਿਨ੍ਹਾਂ ਨੇ ਬਠਿੰਡੇ ਸ਼ਹਿਰ ਲਈ ਅਨੇਕਾਂ ਕੰਮ ਕੀਤੇ ਨੇ ਗਰੀਬਾਂ ਦੀ ਸਹਾਇਤਾ ਟ੍ਰੈਫਿਕ ਦੀ ਸਮੱਸਿਆ ਤੇ ਹੋਰ ਲੋੜਵੰਦਾਂ ਦੇ ਕੰਮ ਆਉਂਦੇ ਨੇ ਉਹਨਾਂ ਨੂੰ ਅੱਜ ਸੁਸਾਇਟੀ ਦੀ ਸਾਰੀ ਟੀਮ ਵੱਲੋਂ ਵਿਸ਼ੇਸ਼ ਤੌਰ ਤੇ ਸਨਮਾਨਿਤ ਕੀਤਾ ਗਿਆ ਹੈ ਤੇ ਸੁਸਾਇਟੀ ਦਾ ਇੱਕ ਛੋਟਾ ਜਿਹਾ ਉਪਰਾਲਾ ਅਸੀਂ ਕੀਤਾ ਹੈ ਕਿ ਜੋ ਲੋਕ ਮਾਨਵਤਾ ਦੀ ਸੇਵਾ ਪ੍ਰਤੀ ਆਪਣਾ ਫਰਜ਼ ਨਿਭਾਉਣਗੇ ਉੰਨਾ ਨੂੰ ਅਸੀਂ ਫਰਿਸ਼ਤੇ ਦੇ ਰੂਪ ਵਿੱਚ ਸਨਮਾਨਤ ਦੇਵਾਂਗੇ ਜਿਸ ਦੀ ਲੜੀ ਵਿੱਚ ਐਡਵੋਕੇਟ ਅੰਸ਼ ਜੀ ਤੇ ਸਰਦਾਰ ਅਮਰਿਕ ਸਿੰਘ ਜੀ ਨੂੰ ਫਰਿਸ਼ਤੇ ਦੇ ਤੌਰ ਤੇ ਅਸੀਂ ਸਨਮਾਨਤ ਕੀਤਾ ਸਾਡੀ ਜੋ ਇਹ ਮੀਟਿੰਗ ਹੋਈ ਹੈ ਸਾਡੀ ਐਮ ਡੀ ਪਰਮਜੀਤ ਕੌਰ ਸਿੱਧੂ ਤੇ ਡਾਕਟਰ ਪ੍ਰਭੂ ਪਠਾਣੀ ਜੀ ਦੀ ਅਗਵਾਈ ਵਿੱਚ ਸਾਰੀ ਟੀਮ ਸਾਡੀ ਸ਼ਾਮਲ ਹੋਈ ਹੈ ਤਾਂ ਮੈਡਮ ਸਿੱਧੂ ਜੀ ਆਪਣੇ ਵਿਚਾਰ ਪੇਸ਼ ਕਰਨਗੇ ਸਾਡੀ ਆਪਣੀ ਪਰਮ ਸਿੱਧੂ ਅੱਜ ਅਸੀਂ ਇੱਥੇ ਇਕੱਠੇ ਹੋਏ ਆ ਇੱਕ ਨੂਰ ਵੈਲਫੇਅਰ ਸੁਸਾਇਟੀ ਰਜਿਸਟਰਡ ਬਠਿੰਡਾ ਦੀ ਇੱਥੇ ਅੱਜ ਮੀਟਿੰਗ ਸੀ ਤੇ ਅਸੀਂ ਕੁਝ ਇੱਥੇ ਨਾਲ ਨਵੇਂ ਮੈਂਬਰ ਜੁੜੇ ਨੇ ਤੇ ਇਹਨਾਂ ਨੂੰ ਮੈਂ ਵਧਾਈ ਦਿੰਨੀ ਆ ਤੇ ਸਾਡੇ ਮੁੱਖ ਮਹਿਮਾਨ ਅਮਰੀਕ ਸਿੰਘ ਜੀ ਜੋ ਕਿ ਬਹੁਤ ਹੀ ਅੱਛੇ ਪੁਰਸ ਮਲਾਜ਼ਮ ਨੇ ਤੇ ਇਹ ਹੀ ਸਾਡੇ ਇੱਥੇ ਟ੍ਰੈਫਿਕ ਨਿਯਮਨ ਦੀ ਬਹੁਤ ਵਧੀਆ ਪਾਲਣਾ ਕਰਦੇ ਨੇ ਤੇ ਬਹੁਤ ਹੀ ਵਧੀਆ ਤਰੀਕੇ ਨਾਲ ਸਮਾਜ ਸੇਵਾ ਕਰਦੇ ਨੇ ਸੋ ਇਹਨਾਂ ਦਾ ਅਸੀਂ ਇੱਥੇ ਆਉਣ ਤੇ ਬਹੁਤ-ਬਹੁਤ ਧੰਨਵਾਦ ਕਰਦੇ ਆਂ ਤੇ ਨਾਲ ਹੀ ਅਸੀਂ ਨਵੇਂ ਮੈਂਬਰਾਂ ਨੂੰ ਇਹ ਕਹਿੰਨੇ ਆਂ ਵੀ ਸਾਡੇ ਨਾਲ ਇਸੇ ਤਰ੍ਹਾਂ ਮੋਢੇ ਨਾਲ ਮੋਢਾ ਲਾ ਕੇ ਚੱਲੋ ਤਾਂ ਕਿ ਆਪਾਂ ਹੋਰ ਵੀ ਅੱਗੇ ਵਧੀਆ ਕੰਮ ਕਰ ਸਕੀਏ ਆਪਣੀ ਸੁਸਾਇਟੀ ਅੱਗੇ ਵੱਧ ਸਕੇ ਤੇ ਆਪਾਂ ਇਸੇ ਤਰ੍ਹਾਂ ਸਮਾਜ ਸੇਵਾ ਕਰ ਸਕੀਏ ਹਾਂਜੀ ਸਰ ਕੀ ਨਾਮ ਆਪਣ ਤੁਸੀਂ ਕੀ ਕਹਿਣਾ ਚਾਹੋਗੇ ਜੀ ਮੀਟਿੰਗ ਦੇ ਬਾਰੇ ਮੈਂ ਡਾਕਟਰ ਪਾਉਣ ਕੋਲ ਪਠਾਨੀਆ ਸੀਨੀਅਰ ਚੇਅਰਮੈਨ ਐਕਨਿਲ ਬਰਸਾਇਟੀ ਅੱਜ ਆਪਾਂ ਇੱਕ ਚਿਲਡਰਨ ਪਾਰਕ ਤੇ ਮੀਟਿੰਗ ਰੱਖੀ ਹੈ ਜਿਸ ਚ ਕੀ ਮਤਲਬ ਉੱਠਾ ਸੀ ਵਿੱਤ ਹੈ ਇੱਕ ਤਾਬਾ ਕਸਲਾ ਜਿੱਤਾ ਵੀ ਆਪਾਂ ਲੜਕੀਆਂ ਵਾਸਤੇ ਸਲਾਈ ਕਢਾਈ ਦਾ ਸੈਂਟਰ ਖੋਲਾਂਗੇ ਤੇ ਇੱਕ ਆਪਾਂ ਜਿਹੜੇ ਫੈਪੀ ਦਾ ਸੈਂਟਰ ਖੋਲਾਂਗੇ ਤੇ ਨਾਲ ਡਿਸਪੈਂਸੀ ਖੋਲਾਂਗੇ ਤੇ ਬਿਊਟੀ ਪਾਰਲਰ ਦਾ ਜਿਹੜੀ ਕੁੜੀਆਂ ਬਿਊਟੀ ਪਾਰਲਰ ਕੰਮ ਸਿੱਖਣਾ ਚਾਹੁੰਦੀਆਂ ਆ ਉਹਨਾਂ ਨੂੰ ਸਿਖਾਉਣ ਵਾਸਤੇ ਟ੍ਰੇਨਿੰਗ ਸੈਂਟਰ ਖੋਲਾਂਗੇ ਇਸ ਦੇ ਇਲਾਵਾ ਜਿਹੜੇ ਆਪਣੇ ਪੁਲਿਸ ਚ ਕਦੇ ਵੀ ਇਚਾਰਜ ਆ ਗਏ ਆ ਬਿਕ ਸਿੰਘ ਜੀ ਉਹਨਾਂ ਨੂੰ ਅੱਜ ਉਹਨਾਂ ਦੇ ਕੰਮਾਂ ਵਾਸਤੇ ਸਮਰਥਨ ਦਿੱਤਾ ਜੋ ਕਿ ਦੇਸ਼ ਦੇ ਪ੍ਰਤੀ ਸਮਾਜ ਦੇ ਭਤੀ ਜਿਹੜੇ ਨਾਲ ਆਪ ਦਾ ਮੈਕਸਮ ਦਾ ਕੰਮ ਹੈ ਜਿਸ ਪ੍ਰਤੀ ਉਹ ਬਹੁਤ ਹੀ ਮਨਜਨਲ ਕੰਮ ਕਰ ਰਹੇ ਹਨ ਉਹਨਾਂ ਦੇ ਸਾਰੇ ਜਿਹੜੇ ਕੰਮ ਹੈ ਉਹਨਾਂ ਦੇਖ ਕੇ ਆਪਾਂ ਉਹਨਾਂ ਨੂੰ ਐ ਸਨਮਾਨਿਤ ਕੀਤਾ ਜਿਹੜੇ ਆਪਣੇ ਨਿਊ ਮੈਂਬਰ ਜੁੜੇ ਹੈਗੇ ਐ ਅਟਮਰਸਰਟੀ ਨਾਲ ਉਹਨਾਂ ਦਾ ਮੈਂ तहे ਦਿਨਾ ਸਵਾਗਤ ਕਰਦਾ ਹੈ ਤੇ ਮੈਂ ਉਹਨਾਂ ਨੂੰ ਤੇ ਉਮੀਦ ਕਰਦਾ ਹੈ ਕਿ ਉਹ ਸਾਡੇ ਨਾਲ ਜਿਸ ਤਰ੍ਹਾਂ ਆਪਾਂ 25 ਸਾਲਾਂ ਦੇ ਜੁੜੇ ਹੋਏ ਆਏ ਜੋ ਵੀ ਸਾਡਾ ਜੁੜ ਕੇ ਕੰਧੇ ਨਾਲ ਕੰਧੇ ਮਿਲਾ ਕੇ ਸਮਾਜ ਦੀ ਸੇਵਾ ਕਰਾਂਗੇ ਤੇ ਮੈਂ ਜਿਹੜੇ ਬਠਿੰਡਾ ਵਾਸੀ ਆ ਉਹਨਾਂ ਤੇ ਵੀ ਕਰਦਾ ਕਿ ਜਿਹੜਾ ਆਪਣਾ ਇੱਕ ਟ੍ਰੇਨਿੰਗ ਸਟੇਜਿੰਗ ਸੇ ਬਿਊਟੀ ਪਾਰਲਰ ਤੇ ਸੈਂਟਰ ਤੇ ਸਪ라이 ਕਰਾਇਓ ਟ੍ਰੇਨਿੰਗ ਸੈਂਟਰ ਖੋਲ ਰਿਹਾ ਹੈ ਉੱਥੇ ਆ ਕੇ ਨਾਲ ਸੰਪਰਕ ਕਰਨ ਜਿਹੜਾ ਵੀ ਅਸੀਂ ਨੰਬਰ ਦਵਾਂਗੇ ਰਾਜਕੁਮਾਰ ਸੰਪਰਕ ਕਰਨ ਤਾਂ ਕਿ ਆਪ ਦੀ ਸੇਵਾ ਦਾ ਲਾਭ ਉਠਾ ਸਕਣ ਧੰਨਵਾਦ ਕਿਹੜਾ ਸੀ ਬਿਊਟੀ ਪਾਰਲਰ ਬਾਰੇ ਦੱਸਿਆ ਜਿ ਸਗਲਾਈ ਕੇਂਦਰ ਕਿੱਥੇ ਖੁੱਲ ਰਿਹਾ ਹੈ ਇਹ ਆਪਣਾ ਜੀ ਮੈਡਮ ਸ਼ਿਲਪਾ ਸ਼ਿਲਪਾ ਜੀ ਦੱਸੋ ਹਾਂ ਜੀ ਕੀ ਨਾਮ ਹੈ ਜੀ ਆਪਣਾ ਮੇਰਾ ਨਾਮ ਸ਼ਿਲਪਾ ਜਿਹੜਾ ਸੈਂਟਰ ਆਪਾਂ ਕੋਲ ਰਹੇ ਉਹ ਸਿਰਕੀ ਬਾਜ਼ਾਰ ਹੀਰਾ ਚੌਂਕ ਦੇ ਵਿੱਚ ਓਪਨ ਹੋ ਰਿਹਾ ਜਿੱਦੇ ਵਿੱਚ ਲੜਕੀਆਂ ਨੂੰ ਸਿਲਾਈ ਦਾ ਕੰਮ ਕਢਾਈ ਦਾ ਕੰਮ ਤੇ ਪਾਰਲਰ ਦਾ ਕੰਮ ਸਿਖਾਇਆ ਜਾ ਰਿਹਾ ਇਹ ਡਿਸਪੈਂਸਰੀ ਔਰ ਫਿਜ਼ੀਓਥੈਰੇਪੀ ਦਾ ਕੰਪਲੀਟਲੀ ਆ ਮੇਰੇ ਵੱਲੋਂ ਸਮਾਜ ਸੇਵਾ ਦੇ ਵਿੱਚ ਛੋਟੇ ਛੋਟੇ ਕਾਰਜ ਕਰਕੇ ਅੱਜ ਇੱਕ ਨੂਰ ਵੈਲਫੇਅਰ ਸੁਸਾਇਟੀ ਵੱਲੋਂ ਮੈਨੂੰ ਸਨਮਾਨ ਦਿੱਤਾ ਗਿਆ ਮੈਂ ਸੁਸਾਇਟੀ ਦੇ ਸਾਰੇ ਨਵੇਂ ਪੁਰਾਣੇ ਮੈਂਬਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਤਾਂ ਜੋ ਮੇਰੇ ਛੋਟੇ ਛੋਟੇ ਕੰਮਾਂ ਨੂੰ ਮੈਨੂੰ ਹੋਰ ਹਲਾਸ਼ੇਰੀ ਦਿੱਤੀ ਹੈ ਕਿ ਤਾਂ ਮੈਂ ਹੋਰ ਲੋਕਾਂ ਦੇ ਨਾਲ ਜੁੜਿਆ ਸਰ ਇਸ ਤਰ੍ਹਾਂ ਨਸ਼ੇ ਨੋਜਮਾਨ ਪੀੜ ਨਸ਼ਾ ਵਰ ਜਾਰੀ ਹੈ ਕੀ ਗੱਲ ਕਿਸੇ ਦੀ ਆ ਦੇਖੋ ਸਾਡੇ ਡਿਪਾਰਟਮੈਂਟ ਵੱਲੋਂ ਬੱਚਿਆਂ ਨੂੰ ਸਪੋਰਟਸ ਨਾਲ ਜੋੜਨ ਦੀ ਬਹੁਤ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਗਈਆਂ ਮੈਂ ਖੁਦ ਵੀ ਸਪੋਰਟਸਮੈਨ ਹਾਂ ਤੇ ਬੱਚਿਆਂ ਨੂੰ ਹੁਣ ਕਰਾਉਂਦੇ ਵੀ ਰਹੇ ਹਾਂ ਹੁਣ ਵੀ ਟਾਈਮ 'ਚ ਜਿੰਨੇ ਬੱਚੇ ਆਉਂਦੇ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਬੱਚਿਆਂ ਨੂੰ ਸਪੋਰਟਸ ਨਾਲ ਜੋੜੀਏ ਨਸ਼ੇ ਤੋਂ ਦੂਰ ਰੱਖੀਏ